ਜਦੋਂ ਵੀ ਹਾਊਸ ਦੀ ਕੋਈ ਮੀਟਿੰਗ ਹੁੰਦੀ ਹੈ, ਉਸ ਤੋਂ ਪਹਿਲਾਂ ਪਾਰਟੀ ਲੈਵਲ ਤੇ ਇੱਕ ਮੀਟਿੰਗ ਹੁੰਦੀ ਹੈ। ਪ੍ਰਧਾਨ ਜੀ ਨੂੰ ਉਹਨਾਂ ਨੇ ਉੱਪਰੋਂ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ ਕਿ ਸਾਰੇ ਕਾਉਂਸਲਰਸ ਨੂੰ ਇਕੱਠੇ ਕਰਕੇ, ਕਿਉਂਕਿ ਪਹਿਲੀ ਮੀਟਿੰਗ ਆ ਕੱਲ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਬਜਟ ਮੀਟਿੰਗ ਹੋਣ ਜਾ ਰਹੀ ਹੈ। ਮੈਂ ਉਸ ਤੇ ਅਸੀਂ ਅੱਜ ਕਾਉਂਸਲਰ ਸਾਹਿਬਾਨਾਂ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਵੀ ਕੀਤੀ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜਾ ਇਹ ਜਾਅਲੀ ਮੇਅਰ ਇੱਥੇ ਬੈਠਾ ਹੈ ਅੰਮ੍ਰਿਤਸਰ ਸ਼ਹਿਰ 'ਚ, ਇਸ ਗੁਰੂ ਦੀ ਨਗਰੀ ਤੇ ਜਿਹੜਾ ਜਾਅਲੀ ਮੇਅਰ ਆਮ ਆਦਮੀ ਪਾਰਟੀ ਵੱਲੋਂ ਥੋਪਿਆ ਗਿਆ ਹੈ, ਅਸੀਂ ਉਹਨੂੰ ਆਪਣਾ ਮੇਅਰ ਮੰਨਦੇ ਹੀ ਨਹੀਂ। ਇਹਦੇ ਕੋਲ ਕੋਈ ਰਾਈਟ ਨਹੀਂ ਹੈ ਮੀਟਿੰਗ ਬੁਲਾਉਣ ਦਾ, ਇਹਦੇ ਕੋਲ ਕੋਈ ਰਾਈਟ ਨਹੀਂ ਹੈ ਬਜਟ ਦੀ ਮੀਟਿੰਗ ਕਰਨ ਦਾ, ਕਿਉਂਕਿ ਇਹ ਸਾਡਾ ਜਿਹੜਾ ਕੇਸ ਹੈ ਉਹ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ, ਕੇਸ ਪੈਂਡਿੰਗ ਹੈ। ਅਸੀਂ ਇਹਨੂੰ ਆਪਣਾ ਮੇਅਰ ਮੰਨਦੇ ਹੀ ਨਹੀਂ। ਜਿਸ ਤਰੀਕੇ ਦੇ ਨਾਲ ਪਿਛਲੇ 2-2.5 ਸਾਲ ਇਲੈਕਸ਼ਨ ਨਹੀਂ ਹੋਈ ਔਰ ਉਦੋਂ ਵੀ ਕਾਰਪੋਰੇਸ਼ਨ ਚੱਲਦੀ ਰਹੀ, ਉਦੋਂ ਵੀ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਵੀ ਮੁਲਾਜ਼ਮ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਰਹੀਆਂ ਔਰ ਜਿਹੜੀ ਇੰਪੋਰਟੈਂਟ ਚੀਜ਼ਾਂ ਸੀ ਉਹਦੇ ਵਾਸਤੇ ਸਰਕਾਰ ਆਪਣੇ ਲੈਵਲ ਤੇ ਬਜਟ ਪਾਸ ਕਰ ਸਕਦੀ ਆ ਔਰ ਉਹਨੂੰ ਆਂਦਾ ਰਿਹਾ ਔਰ ਕੰਮ ਚੱਲਦਾ ਰਿਹਾ। ਅਸੀਂ ਚਾਹੁੰਦੇ ਸੀ ਕਿ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੋਂ ਸਾਡਾ ਡਿਸੀਜਨ ਫਾਈਨਲ ਨਹੀਂ ਹੁੰਦਾ, ਉੱਥੋਂ ਜੋ ਵੀ ਫੈਸਲਾ ਨਹੀਂ ਹੁੰਦਾ, ਉਨੀ ਦੇਰ ਇਹ ਬਜਟ ਮੀਟਿੰਗ ਬੁਲਾਉਣ ਦਾ ਇਹਦਾ ਕੋਈ ਰਾਈਟ ਨਹੀਂ ਸੀ।
ਸੋ ਵਿਕਾਸ ਜੀ,
ਉਹ ਤੇ ਓਨੈਸਟ ਉਹ ਕਹਿੰਦੇ ਜੀ ਕਿ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ ਜੀ। ਉਹ ਕਹਿੰਦੇ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ। ਉਹ ਕਹਿੰਦੇ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇ ਆ, ਸਾਨੂੰ ਕੌਣ ਚੈਲੰਜ ਕਰਦਾ ਪਿਆ?
ਸੁਮਿਤ ਜੀ, ਤੁਸੀਂ ਉਹ ਪੀਟੀਸੀ ਵਾਲੇ ਚੈਨਲਾਂ ਵਾਲਿਆਂ ਨੇ, ਬੜੇ ਹੋਰ ਵੀ ਚੈਨਲਾਂ ਨੇ ਉਹ ਤੇ ਟੈਲੀਕਾਸਟ ਹੀ ਕਰਤਾ। ਉਹਦੇ 'ਚ ਤੁਸੀਂ ਆਪ ਹੀ ਵੇਖ ਲਿਆ ਕਿ ਕਿਸ ਤਰੀਕੇ ਨਾਲ ਇਹ ਮੇਅਰ ਬਣੇ ਨੇ। ਨਾ ਇਹਨਾਂ ਨੇ ਸਹੁੰ ਚੁੱਕੀ, ਨਾ ਹੀ ਇਹਨਾਂ ਨੇ ਉੱਥੇ ਕੋਈ ਪ੍ਰੋਸੈਸ ਅਡਾਪਟ ਕੀਤਾ ਮੇਅਰ ਦਾ ਔਰ ਸਿਰਫ 2-2.5 ਮਿੰਟ ਦੇ ਅੰਦਰ ਅੰਦਰ ਸਾਰਾ ਹੀ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਇਲੈਕਸ਼ਨ ਇਹਨਾਂ ਨੇ ਪ੍ਰੋਸੈਸ ਕੰਪਲੀਟ ਕਰ ਦਿੱਤਾ। ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਹੁਣ ਤੇ ਕੋਈ ਝੂਠ ਨਹੀਂ ਰਹਿ ਗਿਆ। ਅੱਗੇ ਤੇ ਲੋਕੀ ਸਮਝਦੇ ਹੋਣਗੇ ਸ਼ਾਇਦ ਅਸੀਂ ਗੱਲਾਂ ਕਰਦੇ ਪਏ ਹਾਂ। ਹੁਣ ਤੇ ਉਹ ਵੀਡੀਓ ਵਾਇਰਲ ਹੋ ਗਈ ਚੈਨਲਾਂ 'ਚ, ਓਪਨ ਹੋ ਗਿਆ, ਉਹਦੇ 'ਚ ਸਰੇਆਮ ਕਲੀਅਰ ਹੋ ਗਿਆ ਕਿ ਇੱਥੇ ਕੋਈ ਵੀ ਇਲੈਕਸ਼ਨ ਨਾਮ ਦਾ ਪ੍ਰੋਸੈਸ ਨਹੀਂ ਕੀਤਾ ਗਿਆ।
ਵਿਕਾਸ ਜੀ, 27 ਜਨਵਰੀ ਨੂੰ ਮੇਅਰ ਬਣਿਆ ਸੀ, 2 ਮਹੀਨੇ ਹੋ ਗਏ ਆ, ਬਜਟ ਦੀ ਮੀਟਿੰਗ ਹੋ ਰਹੀ ਹੈ, ਉਸ ਤੋਂ ਪਹਿਲਾਂ ਕੀ ਹਾਊਸ ਦੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ?
ਬਿਲਕੁਲ, ਦੇਖੋ, ਜਦੋਂ ਵੀ ਬਜਟ ਮੀਟਿੰਗ ਕਾਲ ਹੁੰਦੀ ਹੈ ਉਸ ਤੋਂ ਪਹਿਲਾਂ ਮੇਅਰ, ਵੈਸੇ ਤਾਂ ਮੇਅਰ ਹੈ ਹੀ ਨਹੀਂ, ਪਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਚਾਹੀਦਾ ਸੀ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਸੱਦ ਲੈਂਦੇ, ਕੌਂਸਲਰਾਂ ਨੂੰ ਸੱਦ ਕੇ ਡਿਸਕਸ ਕਰਦੇ ਕਿ ਇਹ ਗੁਰੂ ਦੀ ਨਗਰੀ ਵਾਸਤੇ ਅਸੀਂ ਬਜਟ ਰੱਖਣ ਜਾ ਰਹੇ ਹਾਂ ਜਾਂ ਅਸੀਂ ਬਜਟ ਪੇਸ਼ ਕਰਨਾ ਚਾਹੁੰਦੇ ਹਾਂ, ਤੁਹਾਡਾ ਇਸ ਸਾਰਿਆਂ ਨਾਲ ਡਿਸਕਸ ਕੀਤਾ ਜਾਂਦਾ ਹੈ। ਔਰ ਹਮੇਸ਼ਾ ਹੀ ਹੁੰਦਾ ਹੈ ਕਿ ਕਿਸੇ ਨੂੰ ਕੋਈ ਨਹੀਂ ਬੁਲਾਇਆ ਗਿਆ ਔਰ ਨਾ ਹੀ ਕਿਸੇ ਨਾਲ ਕੋਈ ਪੁੱਛਗਿੱਛ ਹੋਈ ਹੈ। ਇਹਨਾਂ ਨੇ ਆਪਣੀ ਮਰਜ਼ੀ ਨਾਲ ਪਿਛਲੇ ਬਜਟ ਤੋਂ ਕਾਪੀ ਪੇਸਟ ਕਰਕੇ ਬਜਟ ਪੇਸ਼ ਕਰਨ ਦੀ, ਇਹਨਾਂ ਨੇ ਜਿਹੜਾ ਸਾਨੂੰ ਏਜੰਡਾ ਭੇਜਿਆ ਉਹ ਕਾਪੀ ਪੇਸਟ ਕਰਕੇ ਭੇਜ ਦਿੱਤਾ।
ਤੁਸੀਂ ਕਹਿ ਰਹੇ ਹੋ ਨਾ ਕਿ ਜਿਸ ਤਰ੍ਹਾਂ ਮੀਟਿੰਗ ਇਲੀਗਲ ਹੈ, ਹੈ ਨਾ, ਕੱਲ, ਪਰ ਤੁਸੀਂ ਉਹਦਾ ਪਾਰਟ ਬਣਨਾ ਕੱਲ, ਤਾਂ ਤੁਹਾਡਾ ਰੋਲ ਕੀ ਰਹੇਗਾ ਉੱਥੇ?
ਦੇਖੋ ਜੀ, ਅਸੀਂ ਅਪੋਜ਼ ਕਰਾਂਗੇ, ਤਗੜੇ ਹੋ ਕੇ ਅਪੋਜ਼ ਕਰਾਂਗੇ। ਮੈਜੋਰਿਟੀ ਸਾਡੇ ਕੋਲ ਹੈ, 41 ਕਾਉਂਸਲਰ ਅਸੀਂ ਮੈਜੋਰਿਟੀ 'ਚ ਅਸੀਂ ਹੈ।
ਅੱਜ ਉਹ ਜਿਸ ਚੇਅਰ ਤੇ ਉਹ ਜਾਅਲੀ ਮੇਅਰ ਬੈਠ ਰਿਹਾ, ਉੱਥੇ ਇਹਦਾ ਕੋਈ ਰਾਈਟ ਨਹੀਂ। ਉੱਥੇ ਕਾਂਗਰਸ ਦਾ ਮੇਅਰ ਬੈਠਣ ਜਾ ਰਿਹਾ ਸੀ।
ਤੁਸੀਂ ਕੱਲ ਉੱਥੇ ਨਹੀਂ ਕੋਈ ਗੱਲ ਕਰਦੇ, ਤੁਸੀਂ ਕੀ ਕਰੋਗੇ? ਤੁਹਾਡਾ ਕੀ ਅਗਲਾ ਹੈਗਾ ਇੱਥੇ?
ਦੇਖੋ, ਕੱਲ ਉੱਥੇ ਅਸੀਂ ਸਾਰਿਆਂ ਨੇ ਸਲਾਹ ਕੀਤੀ ਹੈ, ਅਸੀਂ ਇਸ ਬਜਟ ਨੂੰ ਕੱਲ ਅਪੋਜ਼ ਕਰਨ ਜਾ ਰਹੇ ਹਾਂ। ਅਸੀਂ ਬਜਟ ਪਾਸ ਨਹੀਂ ਹੋਣ ਦਿਆਂਗੇ ਕੱਲ।
ਬਾਕੀ ਆਪੋਜੀਸ਼ਨ ਸਹਿਮਤ ਹੈ, ਅਕਾਲੀ ਦਲ, ਬੀਜੇਪੀ ਵਾਲੇ?
ਉਹ ਵੀ ਦੇਖੋ, ਉਹ ਉਹਨਾਂ ਦੀ ਪਾਰਟੀ ਲੈਵਲ ਦਾ ਫੈਸਲਾ ਹੈ। ਮੈਨੂੰ ਉਮੀਦ ਹੈ ਕਿ ਉਹ ਵੀ ਕੋਈ ਬਜਟ ਦੇ ਹੱਕ 'ਚ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਵੀ ਬਜਟ ਤੋਂ ਪਹਿਲਾਂ ਬੁਲਾਇਆ ਨਹੀਂ ਗਿਆ, ਨਾ ਉਹਨਾਂ ਨਾਲ ਡਿਸਕਸ ਕੀਤਾ ਗਿਆ। ਮੈਨੂੰ ਉਮੀਦ ਹੈ ਕਿ ਉਹ ਵੀ ਕੱਲ ਅਪੋਜ਼ ਕਰਨਗੇ ਔਰ ਬਜਟ ਜਿਹੜਾ ਪਾਸ ਕਰਨ ਵਾਸਤੇ ਮੈਜੋਰਟੀ ਚਾਹੀਦੀ ਹੈ। ਮੈਜੋਰਟੀ ਉਹਨਾਂ ਕੋਲ ਹੈ ਨਹੀਂ, ਬਿਨਾਂ ਮੈਜੋਰਟੀ ਤੋਂ ਬਜਟ ਪਾਸ ਨਹੀਂ ਕੀਤਾ ਜਾ ਸਕਦਾ।
ਬਜਟ ਜੇ ਪਾਸ ਨਹੀਂ ਹੁੰਦਾ ਤੇ ਇਫੈਕਟ ਹੋਣਗੇ ਕੰਮ ਜਿਹੜੇ ਡਿਵੈਲਪਮੈਂਟ ਦੇ ਸ਼ਹਿਰ ਦੇ ਨੇ?
ਦੇਖੋ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਖਿਲਾਫ ਨਹੀਂ। ਅਸੀਂ ਲੋਕਾਂ ਦੇ ਨਾਲ, ਲੋਕਾਂ ਤੋਂ ਵੋਟਾਂ ਲੈ ਕੇ ਜਿੱਤੇ ਆ, ਲੋਕਾਂ ਦਾ ਵਾਅਦਾ ਕੀਤਾ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ। ਅਸੀਂ ਡਿਵੈਲਪਮੈਂਟ ਕਰਾਉਣ ਦੇ ਹੱਕ 'ਚ ਹੈ, ਬਟ ਇਸ ਤਰੀਕੇ ਨਾਲ ਇਹ ਡਿਵੈਲਪਮੈਂਟ ਗਲਤ ਤਰੀਕੇ ਨਾਲ ਨਹੀਂ ਕੀਤਾ ਜਾਏਗਾ। ਡਿਵੈਲਪਮੈਂਟ ਹੋਏਗੀ ਔਰ ਪਿਛਲੇ 2 ਸਾਲ ਜੇ ਇਲੈਕਸ਼ਨ ਨਹੀਂ ਹੋਈ, ਉਦੋਂ ਵੀ ਤੇ ਬਜਟ ਪਾਸ ਹੁੰਦਾ। ਕਮਿਸ਼ਨਰ ਇੱਕ ਕੰਪੀਟੈਂਟ ਅਥਾਰਟੀ ਹੈ, ਕਮਿਸ਼ਨਰ ਆਪਣੇ ਲੈਵਲ ਤੇ ਬਜਟ ਭੇਜ ਸਕਦਾ ਹੈ ਸਰਕਾਰ ਨੂੰ ਔਰ ਸਰਕਾਰ ਉਹਨੂੰ ਪਾਸ ਕਰ ਸਕਦੀ ਹੈ।
ਜਿਸ ਤਰ੍ਹਾਂ ਮੇਅਰ ਉਹਨਾਂ ਨੇ ਪਾਸ ਕਰ ਲਿਆ, ਮੇਅਰ ਬਣਾ ਲਿਆ, ਉਸ ਤਰ੍ਹਾਂ ਬਜਟ ਵੀ ਗੱਲ ਕਰ
ਦੇਖੋ, ਉਹ ਸਾਡਾ ਕੇਸ ਮਾਨਯੋਗ ਹਾਈ ਕੋਰਟ ਦੇ ਚੱਲ ਰਿਹਾ ਹੈ। ਉਹ ਅੱਜ ਵੀ ਅਸੀਂ ਉਹਨੂੰ ਜਾਅਲੀ ਮੇਅਰ ਡਿਕਲੇਅਰ ਕੀਤਾ। ਮੈਂ ਨਹੀਂ, ਅੱਜ ਸ਼ਹਿਰ ਦਾ ਬੱਚਾ ਬੱਚਾ ਉਹਨੂੰ ਜਾਅਲੀ ਮੇਅਰ ਕਹਿੰਦਾ ਹੈ। ਉਹਨੂੰ ਆਪ ਨੂੰ ਪਤਾ ਹੈ ਕਿ ਉਹਨੇ ਉਤਰ ਜਾਣਾ ਹੈ। ਅੱਜ ਜੋ ਸ਼ਹਿਰ ਦਾ ਹਾਲ ਹੈ, ਜੋ ਉੱਥੇ ਹੋ ਰਹੀ ਹੈ, ਜਿਸ ਲੈਵਲ ਤੇ ਕਾਰਪੋਰੇਸ਼ਨ 'ਚ ਕਰਪਸ਼ਨ ਇਸ ਵੇਲੇ ਹੋ ਰਹੀ ਹੈ, ਸ਼ਹਿਰ 'ਚ ਜਿੰਨੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਸਾਡੇ ਕੋਲ ਲੋਕੀ ਆ ਰਹੇ ਨੇ, ਸਾਡੇ ਕੋਲ ਉਹਦੇ ਪ੍ਰੂਫ ਨੇ, ਉਹ ਵੀ ਅਸੀਂ ਜਲਦੀ ਮੀਡੀਆ ਅੱਗੇ ਉਹਨੂੰ ਓਪਨ ਕਰਾਂਗੇ। ਇਹ ਜਿਸ ਤਰੀਕੇ ਨਾਲ ਮੇਅਰ ਬਣਿਆ ਹੈ, ਜਿੰਨੇ ਕੁ ਪੈਸੇ ਜੋ ਵੀ ਮੈਂ ਬਾਅਦ 'ਚ ਉਸ ਓਪਨ ਨਹੀਂ ਕਰਨਾ ਹੋਊਗਾ, ਉਦੋਂ ਤੁਹਾਨੂੰ ਸਾਰਿਆਂ ਨੂੰ ਕਰਾਂਗਾ। ਔਰ ਅੱਜ ਸ਼ਹਿਰ 'ਚ ਇਹ ਕਾਰਪੋਰੇਸ਼ਨ ਜਿੰਨੀ ਕੁ ਕਰਪਸ਼ਨ ਹੋ ਚੁੱਕੀ ਹੈ, ਇਹ ਸਿਰਫ ਤੇ ਸਿਰਫ ਇਹ ਜਾਅਲੀ ਮੇਅਰ ਦੇ ਸਿਰ ਤੇ ਹੋ ਰਹੀ ਹੈ ਔਰ ਇਹ ਆਪ ਇਨਵੋਲਵ ਹੋ ਕੇ ਇਹ ਜਿਹੜੀਆਂ ਕਰਪਸ਼ਨ ਕਰ ਰਿਹਾ।
ਅੱਛਾ ਸਰ, ਉਹ ਉਹਨਾਂ ਨੇ ਬੀਜੇਪੀ ਨੇ ਆਪਣਾ ਲੀਡਰ ਆਫ ਆਪੋਜੀਸ਼ਨ ਵੀ ਚੁਣਤਾ, ਤੁਸੀਂ ਵੀ ਆਪਣਾ ਕੋਈ ਲੀਡਰ ਆਫ ਆਪੋਜੀਸ਼ਨ ਚੁਣ ਰਹੇ ਹੋ?
ਦੇਖੋ, ਅਸੀਂ ਤੇ ਮੈਜੋਰਟੀ 'ਚ, ਅਸੀਂ ਕਿਉਂ ਆਪਣਾ ਆਪੋਜੀਸ਼ਨ ਲੀਡਰ ਚੁਣਾਂਗੇ? ਅਸੀਂ ਤੇ ਆਪਣੇ ਆਪ ਨੂੰ ਅਸੀਂ ਤੇ ਮੈਜੋਰਟੀ 'ਚ ਹੈ, ਅਸੀਂ ਆਪਣਾ ਮੇਅਰ ਬਣਾਵਾਂਗੇ। ਕਾਂਗਰਸ ਪਾਰਟੀ ਮੇਅਰ ਬਣਾਏਗੀ। ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਲੋਕਾਂ ਨੇ ਕਾਂਗਰਸ ਦੇ ਕਾਉਂਸਲਰ ਜਿਤਾਏ ਨੇ ਔਰ ਕਾਉਂਸਲਰ ਜਿਹੜਾ ਮੇਅਰ ਹੈ, ਉਹ ਕਾਂਗਰਸ ਦਾ ਬਣੇਗਾ।
ਲੀਡਰ ਆਫ ਆਪੋਜੀਸ਼ਨ ਕੌਣ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਅਸੀਂ ਮੰਨਦੇ ਹੀ ਨਹੀਂ ਜੀ, ਅਸੀਂ ਤਾਂ ਆਪਣਾ ਮੇਅਰ ਹਾਂ। ਕੀ ਜਿਹੜੇ ਆਪੋਜੀਸ਼ਨ 'ਚ ਹੋਏਗਾ, ਉਹ ਬਣੇਗਾ। ਅਸੀਂ ਆਪੋਜੀਸ਼ਨ 'ਚ ਆਪਣੇ ਆਪ ਨੂੰ ਗਿਣਦੇ ਹੀ ਨਹੀਂ ਹੈ ਜੀ।
ਤੇ ਤੁਸੀਂ ਉਹਦੇ ਵਾਸਤੇ ਜ਼ਿੰਮੇਵਾਰ ਕੌਣ?
ਦੇਖੋ, ਉਹਦੇ ਵਾਸਤੇ ਪ੍ਰਸ਼ਾਸਨ, ਕਮਿਸ਼ਨਰ ਕਾਰਪੋਰੇਸ਼ਨ ਜ਼ਿੰਮੇਵਾਰ ਹੋਏਗਾ। ਅਸੀਂ ਉਹਨਾਂ ਨੂੰ ਆਲਰੇਡੀ ਮੈਂ ਸੈਕਟਰੀ ਸਾਹਿਬ ਨੂੰ, ਲੋਕਲ ਬਾਡੀ ਦੇ ਡਾਇਰੈਕਟਰ ਨੂੰ, ਸੀਐਮ ਨੂੰ, ਡੀਸੀ ਅੰਮ੍ਰਿਤਸਰ ਨੂੰ, ਕਮਿਸ਼ਨਰ ਕਾਰਪੋਰੇਸ਼ਨ ਨੂੰ ਆਲਰੇਡੀ ਕੱਲ ਇੱਕ ਮੇਲ ਕਰ ਚੁੱਕਿਆ ਹਾਂ, ਜਿਹਦੇ 'ਚ ਅਸੀਂ ਬਰੀਫ ਡਿਟੇਲ ਦੇ ਦਿੱਤੀ ਹੈ। ਮੇਰੇ ਕੋਲ ਕਾਪੀ ਹੈ, ਮੈਂ ਤੁਹਾਨੂੰ ਸਾਰਿਆਂ ਨੂੰ, ਪ੍ਰੈਸ ਨੂੰ ਪ੍ਰੋਵਾਈਡ ਵੀ ਕਰ ਦੇਣਾ ਹੈ।
ਉਹਦੇ 'ਚ ਅਸੀਂ ਲਿਖਤਾ ਹੈ ਕਿ ਸਾਡਾ ਜਿਹੜਾ ਕੇਸ ਪੈਂਡਿੰਗ ਚੱਲ ਰਿਹਾ ਹਾਈ ਕੋਰਟ, ਮਾਨਯੋਗ ਹਾਈ ਕੋਰਟ 'ਚ। ਕੱਲ ਇਹ ਜਿਹੜੀ ਮੀਟਿੰਗ ਹੈ, ਇਹਨੂੰ ਬੁਲਾਉਣਾ ਤਾਂ ਮੇਅਰ ਦਾ ਕੋਈ ਰਾਈਟ ਨਹੀਂ ਹੈ ਔਰ ਇਹ ਮੀਟਿੰਗ ਨੂੰ ਇਲੀਗਲ ਅਸੀਂ ਡਿਕਲੇਅਰ ਕਰਦੇ ਹਾਂ ਕੱਲ।
ਫਿਰ ਇਸ ਮੀਟਿੰਗ ਨੂੰ ਲੈ ਕੇ ਜਿਹੜਾ ਫਿਰ ਤੁਸੀਂ ਹਾਈ ਕੋਰਟ 'ਚ ਵੀ ਕੰਡੈਮ ਪਾਓਗੇ?
ਇਸੇ ਤਰ੍ਹਾਂ ਕੀ ਕਰਨਾ ਯਾਰ।
ਦੇਖੋ, ਜੇ ਕੋਈ ਗਲਤ ਕੰਮ ਕਰਨਗੇ ਤਾਂ ਅਸੀਂ ਹਾਈ ਕੋਰਟ 'ਤੇ ਜਾਵਾਂਗੇ, ਸਾਡਾ ਰਾਈਟ ਬਣਦਾ, ਅਸੀਂ ਕੋਰਟ 'ਤੇ ਬਿਲਕੁਲ ਜਾਵਾਂਗੇ।
ਤਾਰੀਖ ਸੀਗੀ ਤੁਹਾਡੀ 27 ਤਰੀਕ ਸੀਗੀ ਉਹ?
ਸਾਡੀ 21 4, 21 ਅਪ੍ਰੈਲ ਸਾਡੀ ਜਿਹੜੀ ਡੇਟ ਹੈ, ਉਹ 21 ਅਪ੍ਰੈਲ ਹੈ ਅਗਲੀ ਤਰੀਕ।
ਅੱਛਾ ਸਰ, ਜੇਕਰ ਕੱਲ ਕੋਈ ਹੱਲਾ ਗੁੱਲਾ ਹੁੰਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਜਟ ਪੇਸ਼ ਨਹੀਂ ਹੋਣ ਦਿਆਂਗੇ, ਤੇ ਉਹ ਕੱਲ ਨੂੰ ਕੋਈ ਪੁਲਸੀਆ ਕਾਰਵਾਈ ਹੁੰਦੀ ਤਾਂ ਉਹਦੇ ਵਾਸਤੇ ਤਿਆਰੀ ਹੈ ਜੀ?
ਬਿਲਕੁਲ ਤਿਆਰ ਹਾਂ ਜੀ, ਅਸੀਂ ਡਰਨ ਵਾਲੇ ਨਹੀਂ ਪੁਲਿਸ ਤੋਂ। ਉੱਥੇ ਵੀ ਉਦੋਂ ਦੇਖਿਆ ਪੁਲਿਸ ਨੇ ਕੀ ਕੀਤਾ, ਪੁਲਿਸ ਕਮਿਸ਼ਨਰ ਵੀ ਉੱਥੇ ਹੀ ਸੀ। ਅਸੀਂ ਕਿਸੇ ਕੋਲੋਂ ਡਰਦੇ ਨਹੀਂ। ਲੋਕਾਂ ਨੇ ਸਾਨੂੰ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਜੇ ਲੜਨਾ ਪਏਗਾ ਕਿਸੇ ਵੀ ਲੈਵਲ ਤੇ ਅਸੀਂ ਲੜਾਂਗੇ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਲੜਾਂਗੇ।
ਕੋਈ ਸਮਾਂ ਦਿੱਤਾ ਜੀ ਉਹਨਾਂ ਨੇ?
ਕਿਹਨਾਂ ਨੇ ਜੀ?
ਕੋਈ ਮੀਟਿੰਗ ਦਾ ਕੋਈ ਸਮਾਂ ਹੈ?
ਨਹੀਂ, ਕੱਲ ਹੀ ਮੀਟਿੰਗ ਹੈ, ਹਲੇ ਤਾਂ ਕੋਈ ਸਮਾਂ ਨਹੀਂ ਹੈ, ਨਾ ਉਹਨਾਂ ਦਾ ਕੋਈ ਰਿਪਲਾਈ ਆਇਆ, ਅਸੀਂ ਉਹਨਾਂ ਨੂੰ ਮੈਸੇਜ ਕਰ ਚੁੱਕੇ ਹਾਂ।